हाँ जी, ये कैंडल मार्च निकाला जा रहा है जो कैलकाटा में इतना ग्रूसम केस हुआ है अगेंस्ट लेडी डॉक्टर, उस पर हम लोग निकाल रहे हैं।
ये बहुत ज़्यादा इम्पोर्टेंट और रिक्वायर्ड है। रही बात अगर आप बाहर की कंट्रीज तो वहाँ पर कैसी है, वहाँ के रूल्स एंड रेगुलेशंस, वहाँ का लॉ एंड ऑर्डर कैसा है, यहाँ की गवर्नमेंट अगर निर्भया के बात और ये यहाँ पहली बार तो नहीं हुआ है जो इतना रेप केस हो गया, वो तो रोज़ हो रहे हैं।
हमारी यही डिमांड है कि जैसे हमारे हॉस्पिटल्स हैं, है ना, अगर हमारी डॉक्टर है, हॉस्पिटल इंटर्न है कोई, है ना, अगर एक लेडी डॉक्टर जो नाइट शिफ्ट कर रही है, अगर उसको बेसिक सेफ्टी नहीं है, पूरे हॉस्पिटल में अगर कैमराज ही नहीं है, सिक्योरिटी ट्वेंटी फोर सेवन ही नहीं है, तो क्या फ़ायदा है ना।
और अगर पब्लिक गवर्नमेंट कुछ नहीं कर पा रही है, I think this is बिल्कुल।
तो हम इसी के चलते हम लोग यहाँ पर इकट्ठा हुए हैं कि जस्टिस जल्दी से जल्दी मिले इस केस में, क्योंकि justice delayed is justice denied.
अक्सर ऐसी घटनाएं भारत में देखने को मिलती है, लगता नहीं है कि सरकारों को थोड़ा सा जो सख्ती से इसको लेना चाहिए?
नहीं, डेफिनेटली मुझे तो लगता है रेप केसेस, क्योंकि हमारे हमें अब पूरे वर्ल्ड में रेप कैपिटल के नाम से जाना जा रहा है, ये कोई बहुत अच्छा टैग तो है नहीं, है ना।
ਜਸਟਿਸ ਡਿਨਾਈ ਹੋਣ ਦਾ ਜਾਂ ਫਿਰ ਜਸਟਿਸ ਨਾ ਲੇਟ ਮਿਲਣ ਦਾ ਕਾਰਨ ਤੁਸੀਂ ਕੀ ਸਮਝਦੇ ਹੋ ਕਿ ਜਿਸ ਜਗ੍ਹਾ ਦੇ ਉੱਤੇ ਅ, ਹਰਕਤ ਹੋਈ ਜਾਂ ਫਿਰ ਜੋ ਰੇਪ ਹੋਇਆ, ਉਸ ਜਗ੍ਹਾ ਦੇ ਅ, ਜਿਹੜਾ ਪ੍ਰਸ਼ਾਸਨ ਹੈ ਜਾਂ ਫਿਰ ਜੋ doctors ਨੇ ਜਾਂ ਫਿਰ ਉਸ ਜਗ੍ਹਾ ਦੇ ਮੈਡੀਕਲ ਸੁਪਰਡੈਂਟਸ ਨੇ, ਸਾਰਾ ਕੁਝ ਹੈ, ਉਹਨਾਂ ਦੀ ਗਲਤੀਆਂ ਨੇ ਜਾਂ ਫਿਰ ਪ੍ਰਸ਼ਾਸਨ ਦੀ ਗਲਤੀ ਜਾਂ ਫਿਰ ਹੋਰ ਕੋਈ ਤੁਸੀਂ ਕਾਰਨ ਸਮਝਦੇ ਹੋ?
तो मुझे लगता है ये तो बहुत ही इमरजेंसी आ गई है कि we should address the issue of rapes, है ना, और जल्दी से जल्दी हमें फास्ट ट्रैक सुप्रीम कोर्ट में भी किसी भी मतलब जैसे कोई भी क्या बोलते हैं हमारी कचहरी होती है, वहाँ पर फास्ट ट्रैक होना चाहिए इन केसेस पे कि जैसे ही आए वैसे के वैसे ही इनका सोल्यूशन निकालना शुरू हो जाए। लॉ एंड ऑर्डर को भी ज़रूरत है कि इतना लेट ना करें। इन्वेस्टिगेशन जब तक करने जाते हैं तब तक ऑलरेडी जो एविडेंस होता है वो अथॉरिटीज़ ही आपस में टैम्पर कर देती हैं उसको, है ना। तो हमारे लॉ एंड ऑर्डर को भी ज़रूरत है, पुलिस पुलिस को भी ज़रूरत है, हमारे क्या बोलते हैं सरकार को भी ज़रूरत है कि इसको as fast as they can, because justice जितनी जल्दी मिले उतना ही उसका मतलब उसकी वो रहती है, क्या बोलते हैं उसकी इंपॉर्टेंस रहती है, नहीं तो it is denied.
ਅੱਜ ਜੋ ਕਲਕੱਤੇ ਦੇ ਵਿੱਚ ਆਪਾਂ ਕਹਿੰਦੇ ਪਿਛਲੇ ਦਿਨੀ ਘਟਨਾ ਹੋਈ ਆ, ਇੱਕ ਡਾਕਟਰ, ਇੱਕ ਰੱਬ ਤੇ ਦੂਜਾ ਡਾਕਟਰ ਨੂੰ ਰੱਬ ਮੰਨਿਆ ਜਾਂਦਾ ਆ। ਜੇ ਸਾਡੀਆਂ ਧੀਆਂ, ਸਾਡੀਆਂ ਭੈਣਾਂ ਸੇਫ ਨਹੀਂ ਹਨ ਇਸ ਦੇਸ਼ ਦੇ ਵਿੱਚ, ਤੇ ਫਿਰ ਕੀ ਸੇਫਟੀ ਹੈ? ਅਸੀਂ ਇਸ ਗੌਰਮੈਂਟਾਂ ਦੇ ਉੱਤੋਂ ਕੀ ਆਪਾਂ ਉਮੀਦ ਰੱਖ ਸਕਦੇ ਹਾਂ? ਅਸੀਂ ਇਹੀ ਤੁਹਾਡੇ ਮਾਧਿਅਮ ਦੁਆਰਾ ਗੌਰਮੈਂਟ ਨੂੰ ਸੁਨੇਹਾ ਭੇਜਣਾ ਚਾਹੁੰਦੇ ਹਾਂ ਕਿ ਜੋ ਕਾਨੂੰਨ ਐਦਾਂ ਦਾ ਇੱਕ ਕਾਨੂੰਨ ਬਣੇ। ਇਹ ਇੱਕ ਵਾਰ ਨਹੀਂ ਹੋਇਆ, ਐਦਾਂ ਦੀਆਂ ਘਟਨਾ ਬਹੁਤ ਹੋਈਆਂ। ਗੱਲ ਇਹ ਨਹੀਂ ਕਿ ਉਹ ਡਾਕਟਰ ਹੈ, ਗੱਲ ਇਹ ਹੈ ਕਿ ਉਹ ਕਿਸੇ ਦੀ ਧੀ ਹੈ। ਅਸੀਂ ਕਹਿੰਦੇ ਆ ਧੀ ਬਚਾਓ, ਧੀ ਪੜ੍ਹਾਓ। ਧੀ ਪੜ੍ਹਾ ਤੇ ਦਿੱਤੀ, ਧੀ ਨੂੰ ਡਾਕਟਰ ਤੇ ਬਣਾਤਾ ਤੇ ਧੀ ਬਚੀ ਨਹੀਂ। ਮੈਂ ਇਹ ਕਵਾਂਗਾ ਕਿ ਜੇ ਇਹਨਾਂ ਦਰਿੰਦਿਆਂ ਨੂੰ ਐਦਾਂ ਦੀ ਸਜ਼ਾ ਦਿੱਤੀ ਜਾਵੇ ਪਬਲਿਕ ਦੇ ਵਿੱਚ ਕਿ ਕੋਈ ਵੀ ਇਨਸਾਨ ਕਿਸੇ ਦੀ ਧੀ ਭੈਣ ਨੂੰ ਕੋਈ ਐਦਾਂ ਦੀ ਘਿਨੌਣੀ ਹਰਕਤ ਕਰਨ ਤੋਂ ਪਹਿਲਾਂ ਇੱਕ ਵਾਰ ਨਹੀਂ ਸੌ ਵਾਰ ਸੋਚੇਗਾ ਕਿ ਮੈਂ ਕੀ ਕਰਨ ਲੱਗਾ, ਮੈਨੂੰ ਇਹਦੀ ਕੀ ਸਜ਼ਾ ਮਿਲੇਗੀ। ਤੇ ਜੋ ਮਾਂ-ਬਾਪ ਨੂੰ ਵੀ ਇੱਕੋ ਹੀ ਸੁਨੇਹਾ ਆ ਕਿ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦਿਓ। ਅੱਜ ਅਸੀਂ ਗੱਲ ਕਰਦੇ ਆ ਨਾ ਕਿ ਬੱਚਿਆਂ ਦੀ, ਜੋ ਕਿ ਬੱਚੇ ਵੀ ਦੇਖੀਏ ਨਾ ਕਿ ਮਾਂ-ਬਾਪ ਦੇ ਕਹਿਣੇ ਤੋਂ ਦੂਰ ਜਾ ਰਹੇ ਨੇ। ਅਸੀਂ ਜੇ ਗੱਲ ਗੌਰਮੈਂਟਾਂ ਦੀ ਕਰਦੇ ਹਾਂ, ਉੱਥੇ ਬੱਚਿਆਂ ਦੀ ਵੀ ਕਰਦੇ ਹਾਂ। ਸਾਡੀਆਂ ਧੀਆਂ ਭੈਣਾਂ ਵੀ ਇੱਕੋ ਹੀ ਨੇ। ਜੇ ਬਾਹਰ ਦੀਆਂ ਕੰਟਰੀਆਂ 'ਚ ਅਸੀਂ ਘੁੰਮਦੇ ਹਾਂ ਤੇ ਉੱਥੇ ਅਸੀਂ ਜਦੋਂ ਦੇਖਦੇ ਹਾਂ ਨਾ ਕਿ ਬਈ ਸਾਡੀਆਂ ਧੀਆਂ ਭੈਣਾਂ ਉੱਥੇ ਸੇਫ ਨੇ, ਉੱਥੇ ਆਦਮੀਆਂ ਨਾਲੋਂ ਜਨਾਨੀਆਂ ਜ਼ਿਆਦਾ ਕੰਮ ਕਰਦੀਆਂ ਨੇ। ਕਿਉਂ ਜ਼ਿਆਦਾ ਜਨਾਨੀਆਂ ਕੰਮ ਕਰਦੀਆਂ ਨੇ? ਕਿ ਜਨਾਨੀਆਂ ਉੱਥੇ ਸੇਫ ਨੇ, ਧੀਆਂ ਸਾਡੀਆਂ ਸੇਫ ਨੇ। ਇੱਥੇ ਸੇਫਟੀ ਨਹੀਂ। ਅਸੀਂ ਮਾਡਲ ਟਾਊਨ ਜਲੰਧਰ ਦੀ ਗੱਲ ਕਰੀਏ, ਇੱਥੇ ਬਹੁਤ ਸਟੋਰ ਨੇ ਜਿੱਥੇ ਲੜਕੀਆਂ ਜੌਬ ਕਰਦੀਆਂ ਆ। ਅਸੀਂ ਅੱਜ ਦੇਖਦੇ ਆ ਕਿਸੇ ਦੀ ਚੈਨੀ ਖਿੱਚ ਲਈ, ਕਿਸੇ ਨੂੰ ਉੱਥੇ ਕੁਝ ਕਰ ਦਿੱਤਾ, ਕਿਸੇ ਨੂੰ ਕੁਝ ਕਰਤਾ। ਗਵਰਨਮੈਂਟਾਂ ਦੇ ਕੋਲ ਅੱਜ ਇੱਥੇ ਜਲੰਧਰ ਦੇ ਵਿੱਚ ਮਾਡਲ ਟਾਊਨ ਦੇ ਵਿੱਚ ਜੋ ਕੈਂਡਲ ਮਾਰਚ ਸੀ, ਉਹ ਇਕੱਲੇ ਜਲੰਧਰ ਦੀ ਨਹੀਂ ਸੀਗੀ, ਉਹ ਸਾਰੇ ਹਿੰਦੁਸਤਾਨ ਦੀ ਸੀਗੀ। ਔਰ ਇਹੀ ਗਵਰਨਮੈਂਟ ਦੇ ਕੋਲ ਸਾਡਾ ਇੱਕੋ ਹੀ ਸੁਝਾਅ ਹੈ ਕਿ ਇਹਨਾਂ ਦਰਿੰਦਿਆਂ ਨੂੰ ਫੜ ਕੇ ਇਦਾਂ ਦੀ ਸਜ਼ਾ ਦਿੱਤੀ ਜਾਵੇ, ਸਾਡੀਆਂ ਧੀਆਂ ਭੈਣਾਂ ਸੇਫ ਰਹਿਣ। ਜੇ ਇਹ ਕਿਸੇ ਦੀ ਧੀ ਆ, ਕਿਸੇ ਦੀ ਭੈਣ ਆ, ਜੇ ਅੱਜ ਇਹਨੇ ਸਾਡੇ ਹਿੰਦੁਸਤਾਨ ਦਾ ਨਾਮ ਰੋਸ਼ਨ ਕੀਤਾ ਆ ਤੇ ਇਹ ਧੀ ਹੈ, ਇਹਦੀ ਸੇਫਟੀ ਹੋਣੀ ਚਾਹੀਦੀ ਹੈ। ਇਹ ਸੇਫਟੀ ਕੌਣ ਕਰੇਗਾ? ਗਵਰਨਮੈਂਟਾਂ ਕਰਨਗੀਆਂ। ਜੇ ਸਾਡੀ ਕੋਈ ਧੀ ਭੈਣ ਸਾਡੇ ਦੇਸ਼ ਦਾ ਨਾਮ ਰੋਸ਼ਨ ਕਰਦੀ ਹੈ ਤੇ ਉਹ ਸਾਡੇ ਲਈ ਵੀ ਇੱਕ ਬਹੁਤ ਵੱਡੀ ਗਰਵ ਦੀ ਗੱਲ ਹੈ। ਜੇ ਇਦਾਂ ਦੇ ਕੇਸ ਹੋਣਗੇ ਤੇ ਕੋਈ ਵੀ ਆਪਣੀ ਧੀ ਭੈਣ ਨੂੰ ਕਿਸੇ ਜੌਬ ਤੇ ਨਹੀਂ ਭੇਜੇਗਾ। ਤੇ ਇਹੀ ਤੁਹਾਡੇ ਮਾਧਿਅਮ ਦੁਆਰਾ ਅਸੀਂ ਕਵਾਂਗੇ ਕਿ ਇਹਦੇ ਕੁਛ ਨਾ ਕੁਛ ਕੀਤਾ ਜਾਵੇ। ਧੰਨਵਾਦ।
हम सब इधर इकट्ठे आए हैं जलंधर शहर में टू सपोर्ट अ वुमन जिनके साथ कोलकाता में एक बहुत ही बुरी क्राइम हुई है। I think दो हज़ार चौबीस का साल है, अगर हम इस साल में भी वुमेन की सेफ्टी इंडिया में गारंटी नहीं कर सकते, फिर हम क्या गारंटी कर सकते हैं? हर वुमन को, हर लड़की को अपने घर से निकलते हुए सेफ फील करना चाहिए, काम पर जाकर सेफ फील करना चाहिए एंड ये अथॉरिटीज़ एंड गवर्नमेंट की रिस्पॉन्सिबिलिटी है कि ये वुमेन की सेफ्टी अश्योर करें।